ਦੋਸਤੋ, ਜਿਹੜੇ ਦੋਸਤ ਕਹਿੰਦੇ ਆ ਨਾ ਵੀ ਸਾਡੇ ਫੋਲੋਅਰ ਨਹੀਂ ਵੱਧਦੇ, ਬਾਈ ਸਾਡੇ ਫੋਲੋਅਰ ਵਧਾ ਦਿਓ, ਵੀ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਥੋੜ੍ਹਾ ਜਿਹਾ ਆਪਦਾ ਮਾਈਂਡ ਵਰਤੋ, ਫੋਲੋਅਰ ਤਾਂ ਆਪਣੇ ਆਪ ਵਧਣਗੇ। ਜਿਵੇਂ ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ, ਤੁਸੀਂ ਕਮੈਂਟ ਕਰੋ, ਕਮੈਂਟ ਦਾ ਰਿਪਲਾਈ ਜਿਹੜੇ ਕਰਨਗੇ ਨਾ, ਉਹ ਤੁਹਾਨੂੰ ਆਪ ਫੋਲੋ ਕਰਨਗੇ, ਪਰ ਕਮੈਂਟ ਵੀ ਥੋੜ੍ਹਾ ਤਰੀਕੇ ਨਾਲ ਕਰਨਾ। ਕੋਈ ਆਹ ਅੰਗੂਠਾ ਭੇਜ ਦਿੰਦਾ, ਕੋਈ ਹਾਂਜੀ ਵਧੀਆ ਜੀ, ਚਲੋ ਬਹੁਤ ਵਧੀਆ ਤੁਸੀਂ ਕਮੈਂਟ ਕਰਦੇ ਹੋ, ਕਮਰ ਕਮੈਂਟ ਇਹੋ ਜਿਹਾ ਕਰੋ ਕਿ ਦਸ ਲੋਕ ਤੁਹਾਨੂੰ ਕਮੈਂਟ ਕਰਨ। ਤੇ ਆਹ ਦੇਖੋ ਜੀ, ਸਾਹਮਣੇ ਕਮੈਂਟ ਆਇਆ ਹੈਗਾ, ਸਕਰੀਨਸ਼ਾਟ ਤੇ ਦੇਖ ਲਓ, ਪ੍ਰੀਤ ਦੀਪ ਬਰਾੜ। ਇਹਨਾਂ ਨੇ ਕੀ ਲਿਖਿਆ ਹੈਗਾ ਜੀ, ਅਠਾਰਾਂ ਜਣਿਆਂ ਨੇ ਕਮੈਂਟ ਕੀਤਾ, ਅਠਾਰਾਂ ਦੀ ਥਾਂ ਦੇ ਹੋਏਗੇ ਬਾਈ, ਪਰ ਫੋਲੋ ਇੱਕ ਦੋ ਜਣਿਆਂ ਨੇ ਕੀਤਾ। ਪੰਜਾਬੀ ਸਾਥ ਨਹੀਂ ਦਿੰਦੇ, ਜੋ ਕਿ ਆਪਣਾ ਪਤਾ ਹੀ ਆ ਜੀ, ਆਪਾਂ ਸਾਥ ਨਹੀਂ ਦਿੰਦੇ। ਤੇ ਇਹਨਾਂ ਨੇ ਲਿਖਿਆ ਵੀ ਬਾਹਰ ਵਾਲੇ ਜਦੋਂ ਮਤਲਬ ਇੱਕ ਗਰੁੱਪ 'ਚ ਪੋਸਟ ਹੁੰਦੀ ਆ ਤੇ ਘੱਟੋ ਘੱਟ ਵੀਹ ਪੱਚੀ ਫੋਲੋਅਰ ਮਿਲ ਜਾਂਦੇ ਆ। ਥੋੜ੍ਹਾ ਜਿਹਾ ਉਹਨਾਂ ਨੂੰ ਕਿਹਾ ਵੀ ਹਾਂ ਤੁਸੀਂ ਕਮੈਂਟ ਕਰੋ, ਥੋੜ੍ਹਾ ਜਿਹਾ ਕਹਿਣਾ ਵੀ ਪੈਂਦਾ। ਤੇ ਬਾਈ ਇਹਨਾਂ ਦੇ ਰਿਪਲਾਈ ਆ ਗਏ, ਹੇਠਾਂ ਵੀ ਇੱਕ ਕਮੈਂਟ ਹੈਗਾ ਤੇ ਇਹਦੇ ਵੀ ਇੱਕੀ ਰਿਪਲਾਈ ਆ ਗਏ। ਇਹਨਾਂ ਵਿੱਚੋਂ ਕਿਸੇ ਨੇ ਕਿਸੇ ਨੇ ਤਾਂ ਫੋਲੋ ਕੀਤਾ ਹੋਊਗਾ। ਇੱਕ ਤੁਹਾਨੂੰ ਹੋਰ ਕਮੈਂਟ ਦਿਖਾਉਣੇ ਆ, ਉਹ ਸਭ ਤੋਂ ਬੈਸਟ ਹੈਗਾ। ਇਸ ਤੋਂ ਬਾਅਦ ਇਹਨਾਂ ਨੇ ਆਪਣੀ ਇੱਕ ਹੋਰ ਪੋਸਟ ਤੇ ਕਮੈਂਟ ਕੀਤਾ ਜੀ, ਜਿਹਦੇ ਵਿੱਚ ਇਹਨਾਂ ਨੂੰ ਕਾਫੀ ਫੋਲੋਅਰ ਮਿਲਿਆ। ਇਹਨਾਂ ਨੇ ਸਪੈਸ਼ਲੀ ਕਮੈਂਟ ਕੀਤਾ ਹੈਗਾ ਵੀ ਆਪਣੇ ਤੇ ਅੱਜ ਬਹੁਤ ਵੱਧ ਗਏ ਵੀਰ, ਅਠਾਰਾਂ ਫੋਲੋਅਰ ਮਿਲ ਗਏ ਤੁਹਾਡੀ ਪੋਸਟ ਤੋਂ। ਮਤਲਬ ਮੈਂ ਜਿਹੜੀ ਪੋਸਟ ਪਾਈ ਸੀ ਉਹਦੇ ਉੱਤੇ ਇਹਨਾਂ ਨੇ ਕਮੈਂਟ ਕੀਤਾ, ਕਮੈਂਟ ਮਤਲਬ ਵਧੀਆ ਕੀਤਾ ਹੈ ਪੂਰਾ, ਲੋਕਾਂ ਨੇ ਧਿਆਨ ਨਾਲ ਦੇਖਿਆ ਕਮੈਂਟ, ਹੇਠਾਂ ਜਾ ਕੇ ਅਠਾਰਾਂ ਕਮੈਂਟ ਆਏ ਆ। ਤੇ ਇਹਨਾਂ ਦੇ ਨੇ ਜਦੋਂ ਇੰਨੇ ਕਮੈਂਟ ਆਏ ਆ, ਉਹਨਾਂ ਲੋਕਾਂ ਨੇ ਇਹਨਾਂ ਨੂੰ ਫੋਲੋ ਕੀਤਾ। ਤਾਂ ਮਤਲਬ ਇੱਕ ਕਮੈਂਟ ਦੇ ਥਰੂ ਹੀ ਵੇਖ ਲਓ ਇਹਨਾਂ ਨੂੰ ਫੋਲੋਅਰ ਮਿਲ ਰਹੇ ਆ। ਦੇਖ ਲਓ, ਇਹਨਾਂ ਨੂੰ ਕਹਿੰਦੇ ਆ ਕਮੈਂਟ ਦੀ ਪਾਵਰ, ਥੋੜ੍ਹਾ ਦਿਮਾਗ ਵਰਤਣਾ ਪੈਂਦਾ। ਜੇਕਰ ਤੁਸੀਂ ਕਿਸੇ ਨੂੰ ਕਹੋ ਕਿ ਬਾਈ ਮੈਨੂੰ ਫੋਲੋ ਕਰ ਲਾ, ਮੈਨੂੰ ਫੋਲੋ ਕਰ ਲਾ, ਕਿੰਨੇ ਕੁ ਜਣਿਆਂ ਨੂੰ ਤੁਸੀਂ ਫੋਲੋ ਕਰਾ ਦੋਗੇ? ਥੋੜ੍ਹਾ ਜਿਹਾ ਆਪਦਾ ਮਾਈਂਡ, ਮਤਲਬ ਥੋੜ੍ਹਾ ਜਿਹਾ ਆਪਦਾ ਤਰੀਕਾ ਅਪਣਾਇਆ ਕਰੋ, ਕਮੈਂਟ ਉਸ ਤਰੀਕੇ ਨਾਲ ਕਰਿਆ ਕਰੋ। ਜਿਵੇਂ ਮੈਂ ਸੁਬਾਹ ਵੀਡੀਓ ਪਾਈ ਸੀਗੀ, ਉਹਦੇ ਵਿੱਚ ਮੈਂ ਕਿਹਾ ਸੀ ਕਮੈਂਟ ਥੋੜ੍ਹਾ ਜਿਹਾ ਹਾਈਲਾਈਟ ਹੋਵੇ ਵੀ ਲੋਕਾਂ ਨੂੰ ਪਸੰਦ ਆਵੇ ਤੇ ਲੋਕ ਆਪ ਕਮੈਂਟ ਕਰਨਗੇ ਤੁਹਾਡੇ ਨਾਲ, ਤੁਹਾਨੂੰ ਫੋਲੋ ਕਰਨਗੇ। ਇਸ ਤਰੀਕੇ ਨਾਲ ਤੁਸੀਂ ਐਂ ਨਹੀਂ ਮੈਂ ਕਹਿੰਦਾ ਵੀ ਮੇਰੀ ਪੋਸਟ 'ਤੇ, ਹੋਰਾਂ ਦੀਆਂ ਪੋਸਟਾਂ 'ਤੇ ਵਧੀਆ ਜਿਹੇ ਕਮੈਂਟ ਕਰਿਆ ਕਰੋ, ਜਿਨ੍ਹਾਂ ਦੇ ਫੋਲੋਅਰ ਕਾਫੀ ਹੈਗੇ ਆ ਤੇ ਉਹ ਆਪਣੇ ਆਪ ਤੁਹਾਨੂੰ ਫੋਲੋ ਕਰਨਗੇ। ਕੰਟੈਂਟ ਜਿਹੜਾ ਹੈ ਮਤਲਬ ਹੈਗਾ ਇਸ ਤਰੀਕੇ ਦਾ ਵੇਖੋ ਜਿਸ 'ਚ ਫੇਸਬੁੱਕ ਬਾਰੇ ਜਾਣਕਾਰੀ ਮਿਲਦੀ ਆ। ਤਾਂ ਕਰਕੇ ਤੁਹਾਨੂੰ ਕਹਿੰਦੇ ਹੁੰਦੇ ਆ ਕਿਸੇ ਨੂੰ ਇੰਝ ਨਾ ਕਿਹਾ ਕਰੋ ਸਾਨੂੰ ਫੋਲੋ ਕਰੋ, ਸਾਨੂੰ ਫੋਲੋ ਕਰੋ, ਮੈਂ ਤੁਹਾਨੂੰ ਫੋਲੋ, ਚਲੋ ਠੀਕ ਆ, ਕੁਛ ਹੱਦ ਤੱਕ ਸਹੀ ਆ, ਲੇਕਿਨ ਜੇਕਰ ਤੁਸੀਂ ਕਮੈਂਟ ਕਰੋਗੇ ਬਹੁਤ ਵਧੀਆ ਜੈਨੂਅਨ ਤਰੀਕਾ, ਸਭ ਤੋਂ ਓਰੀਜਨਲ ਤਰੀਕਾ, ਇਸ ਤਰੀਕੇ ਨਾਲ ਤੁਹਾਨੂੰ ਕੋਈ ਇਸ਼ੂ ਨਹੀਂ ਆਉਣਾ। ਤੁਸੀਂ ਵਧੀਆ ਜਿਹਾ ਕਮੈਂਟ ਕਰਿਆ ਕਰੋ ਕਿ ਹੇਠਾਂ ਲੋਕ ਕਮੈਂਟ ਕਰਨ, ਉਹ ਤੁਹਾਨੂੰ ਫੋਲੋ ਕਰਨ। ਸੋ ਇਹ ਵਾਲਾ ਤਰੀਕਾ ਤੁਹਾਨੂੰ ਕਿਵੇਂ ਲੱਗਿਆ? ਜਿਨ੍ਹਾਂ ਨੂੰ ਬਈ ਸਮਝ ਲੱਗ ਗਈ ਉਹ ਤਾਂ ਇਹ ਤਰੀਕਾ ਅਪਣਾ ਸਕਦੇ, ਜਿਨ੍ਹਾਂ ਦੇ ਉੱਪਰ ਦੀ ਲੰਘ ਗਈ ਉਹਨਾਂ ਦੇ ਫੋਲੋਅਰ ਨਹੀਂ ਵਧਣੇ। ਸੋ ਇਹਨਾਂ ਨੇ ਬਹੁਤ ਵਧੀਆ ਮਤਲਬ ਕਮੈਂਟ ਕੀਤੇ ਹੈਗੇ ਆ ਤੇ ਇਹਨਾਂ ਦੇ ਥੋੜ੍ਹਾ ਜਿਹਾ ਸਪੋਰਟ ਕਰਿਓ ਜੀ, ਸਪੋਰਟ ਕਰਿਓ, ਪੰਜ ਸੌ ਫੋਲੋਅਰ ਤੱਕ ਲੈ ਕੇ ਆਇਓ। ਇਹਨਾਂ ਨੇ ਹਜੇ ਤੱਕ ਨਵਾਂ ਮਤਲਬ ਸ਼ੁਰੂ ਕੀਤਾ ਜੀ ਆਪਦਾ ਪੇਜ, ਤੇ ਜ਼ਰੂਰ ਸਪੋਰਟ ਕਰਿਓ ਤੇ ਵੱਧ ਤੋਂ ਵੱਧ ਇਹਨਾਂ ਨੂੰ ਫੋਲੋ ਕਰੋ, ਇਹ ਤੁਹਾਨੂੰ ਫੋਲੋ ਕਰਨਗੇ। ਇਸ ਤਰੀਕੇ ਨਾਲ ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ, ਇੱਕ ਦੂਜੇ ਨੂੰ ਪੋਸਟਾਂ ਲਾਈਕ ਕਰਿਆ ਕਰੋ ਤੇ ਤੁਹਾਡੇ ਫੋਲੋਅਰ ਜ਼ਰੂਰ ਵਧਣਗੇ। ਜਿਵੇਂ ਕਿ ਤੁਹਾਡੇ ਸਾਹਮਣੇ ਹੁਣ ਸਬੂਤ ਹੈਗਾ ਹੀ ਆ, ਤੇ ਹੋਰ ਤੁਹਾਨੂੰ ਕੁਛ ਪੁੱਛਣ ਦੀ ਲੋੜ ਹੀ ਨਹੀਂ। ਬਸ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਆਪਦਾ ਮਾਈਂਡ ਵਰਤਿਆ ਕਰੋ, ਠੀਕ ਆ ਜੀ।
ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਬਾਈ ਕਰ ਦਿਆ ਕਰੋ ਯਾਰ ਕਦੇ ਕਦੇ।